ਖੜ ਜਾ, ਪਰਾਂ ਨੂੰ ਕਰੀ, ਪਰਾਂ ਧਾਰਾ ਮਾਰ ਲਾ ਮਾੜੀਆਂ।
ਦੁੱਧ ਵਾਲੀ ਬੱਕਰੀ ਆ। ਕਰ ਲਓ ਜੀ।
ਪਰਾਂ ਦਾ ਕਰ ਮਰਜੀ ਫੜ ਪੱਠ ਫੜੀ ਫੜੀ ਪੱਠ
ਲਓ ਜੀ। ਕੱਢ ਦੋ।
ਉਹ ਆ ਜੀ,
ਦੋ ਆ ਜੀ ਬੱਚੇ
ਪਰਾਂ ਖੜ ਜਾ, ਪਾਸ ਕਰ ਲਈਏ ਪਾਸ।
ਇਹਦੇ ਨਾਲ ਵੀ ਦੋ, ਉਹਦੇ ਨਾਲ ਆਪਾਂ ਕਰ ਕਰ ਪਾਸ ਕਰ
ਕਰ ਲਓ, ਪਾਸ ਕਰ ਲਓ।
ਕੋਈ ਗੱਠ ਹੋਏ ਕੋਈ,
ਨਾ ਨਾ ਕਰੋ ਚੈੱਕ।
ਸਾਰਾ ਕੁਝ ਦੇਖ ਕੇ।
ਕਿਉਂ ਅਗਲੇ ਨੇ ਦੂਰ ਲੈ ਜਾਣੀ ਆ ਬੱਕਰੀ, ਉਹ ਕਿਹੜਾ ਫਿਰ ਮੋੜ ਮੋੜੂਗਾ ਵਿਚਰਾ ਕੇ।
ਬੱਕਰੀ ਇਹ ਵੀ ਬਹੁਤ ਚੰਗੀ ਹੈ, ਬੱਕਰੀ ਇਹ ਵੀ।
ਲਾ ਦੇ ਝੋਲਾ, ਠੀਕ।
ਉਹਦੇ ਵੀ ਦੇਖ,
ਮੇਮਣੀ ਦੀ ਦੂਈ ਕਿਹੜੀ ਹੈ?
ਉਹ ਬੈਠੇ ਜੀ।
ਉਹ ਕੈ ਕੁ ਦਿਨਾਂ ਦੀ ਸੂਈ ਹੋਈ ਹੈ?
ਹਾਂ ਜੀ। ਇਹ ਤਾਜੀ ਆ ਜੀ ਜਮਾ।
ਤਾਜ਼ੀ ਹੋਈ ਹੈ ਤਾਂ।
ਪੰਜ ਚਾਰ ਦਿਨਾਂ ਦੀ।
ਇਹ ਪੰਜ ਚਾਰ ਦਿਨਾਂ ਦੀ ਹੈ।
ਇੱਕ ਹੋਰ ਕਿਹੜੀ ਹੈ?
ਉਹ ਉਹ ਦੇਖ ਲਈ ਡੱਬੀ, ਇੱਕ ਪੱਟ ਦੇਖ ਲਈ ਪਹਿਲਾਂ।
ਆ ਦੋ
ਦੋ।
ਦੋ ਹੋਰ ਕਿਹੜੀ ਆ ਸੂਈ ਵੀ?
ਪੱਠਾਂ ਨੇ ਜੀ ਇਹਦੀਆਂ। ਹੋਰ ਹੋਰ ਤਾਂ ਨਹੀਂ ਹੈਗੀ ਸੂਈ ਵੀ?
ਬਸ ਫਿਰ ਠੀਕ, ਅਸੀਂ
ਚਲੋ
ਹਾਂ, ਦੋ ਸੂਈਆਂ ਨੇ।
ਹੋਰ ਉਰਾਂ ਪਰਾਂ ਤੋਂ ਦੇਖ ਲਾਂਗੇ।
ਉਹ ਕੋਈ ਨਹੀਂ, ਦੇਖ ਲਾ।
ਕਿਉਂ ਜੀ ਪਸੰਦ ਨੇ
ਹੂੰ, ਦੱਸੋ ਜੀ। ਬੋਲੋ ਬੋਲੋ।
ਮਹਾਰਾਜ? ਪਸੰਦ ਤੁਹਾਡੀ ਹੈ,
ਤਾਂ ਹੀ ਬੰਦਾ ਮੁੱਲ ਕਰਦੇ ਮੁੱਲ ਨਾ ਕਰੋ।
ਇਹ ਅੱਠ ਦਾ ਇਹ ਅੱਠ ਉਹ ਕਰ ਲਾਂਗੇ।
ਰੇਟ ਤਾਂ ਅਸੀਂ ਆਪ ਕਰਾਂਗੇ। ਗੱਲ ਸੁਣ ਬਈ, ਹਾਂ ਉਹ ਚਾਰ ਹੈ,
ਅੱਠ ਦੰਦ ਫਰੈਸ਼ ਹੈ ਜੀ, ਠੀਕ ਹੈ। ਉਹ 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 ਚਾਰ ਦੰਦ ਦਾ ਪੱਟ ਪਹਿਲੇ ਸੂਈ ਹੈ, ਦੋ ਬੱਚੇ ਉਹਦੇ ਨਾਲ ਆ, ਦੋਵੇਂ ਇਹਦੇ ਨਾਲ,
ਦੋਏ ਇਹਦੇ ਨਾਲ ਨੇ,
ਇਹਦੀਆਂ ਪੱਠਾਂ ਪਲੀਆਂ ਵੀ ਇਹਨਾਂ ਦੇ।
ਠੀਕ ਹੈ।
ਉਹਦੀਆਂ ਪਲੀਆਂ ਹੋਈਆਂ ਨੇ।
ਇਹ ਸੋਹਣੀਆਂ ਨੇ, ਸੁਨੱਖੀਆਂ ਨੇ।
ਪਲੀਆਂ ਹੋਈਆਂ ਪੱਟਾਂ।
ਜੇ ਅੱਜ ਉਹਨੂੰ ਆਸ ਵੀ ਦਵਾ ਦੇ ਦੁਬਾਰਾ, ਇਹ ਨਹੀਂ ਪਤਾ
ਹਾਂ,
ਇਹ ਬਲੀ ਵੀ ਹੈ।
ਬਣੀ ਵੀ ਹੋਈ ਹੋਵੇ, ਇਹਨੇ ਵੀ ਗਾਹਾਂ ਦੀ ਗਾਹਾਂ ਲਿਆਂਦੀ ਹੋਊ, ਕਿਹੜਾ ਘਰੇ ਰੱਖੀ ਹੈ ਵਿਚਾਰ ਨੇ।
ਲਿਆਂਦੀ ਆ।
ਇਹ ਬੋਲੀ ਵੀ ਆ ਜੀ, ਲਵਾਉਣ ਵਾਲੀ ਆ।
ਹਾਂਜੀ, ਕੀ ਹੁਕਮ ਹੈ?
ਉਹ ਕਹਿੰਦੀ ਆ।
ਦੱਸ। ਉਹ ਦੱਸੋ ਭਾਈ।
ਹੁਕਮ ਤੁਹਾਡਾ ਚੱਲਣਾ ਜੀ।
ਬੋਲੋ ਹੈ ਪਰ ਬੈਠ ਤੇ
ਛੇਤੀ ਸੂਈ ਬੱਕਰੀ ਟਾਮੀਓ ਮਿਲਦੀ ਹੈ, ਮੰਡੀ 'ਚ ਮਾਲ ਬਥੇਰਾ ਆਉਂਦਾ। ਜੇ ਤੁਹਾਡੇ ਫਿੱਟ ਨੇ ਤਾਂ ਅਸੀਂ ਅਗਲੇ ਨੂੰ ਮੁੱਲ ਪੁੱਛੀਏ,
ਹਾਂ।
ਬਸ ਤੁਹਾਡੇ ਪਸੰਦ ਤੋਂ ਬਿਨਾਂ ਮੁੱਲ ਨਹੀਂ ਪੁੱਛਣਾ।
ਨਹੀਂ ਕੋਈ ਗੱਲ ਨਹੀਂ। ਜੇ ਹੈ ਜੇ ਤੁਹਾਡੇ ਪਸੰਦ ਨੇ ਬੱਕਰੀਆਂ, ਪਕਾਈ ਤਾਂ ਅਸੀਂ ਦੋਵਾਂ ਨੇ
ਹਾਂ ਹਾਂ ਜੀ,
ਹਾਂ,
ਕੁੱਟਣੀ ਹੈ।
ਸਹੀ ਗੱਲ।
ਸਾਹ ਚ ਆਇਆ ਅਗਲਾ ਕੋਕੇ ਲਾ ਦਾਂਗੇ, ਨਹੀਂ ਆਪਦਾ ਗਾਹਾਂ ਲੱਗ ਜਾਂਗੇ।
ਬਾਕੀ ਇੰਨਾ ਮਾਲ ਖੜਾ ਸਾਨੂੰ ਇਹਨਾਂ ਚੋਂ ਤੁਹਾਡੇ ਵਾਸਤੇ ਦੋ ਹੀ ਫਿੱਟ ਆ ਗਏ।
ਦੋਏ ਪਸੰਦ ਆਈਆਂ, ਅਸੀਂ ਮਾੜੀ ਬੱਕਰੀ ਨੂੰ ਹੱਥ ਨਹੀਂ ਪਾਉਂਦੇ।
ਹਾਂ,
ਕਿਉਂ ਲੋਕਾਂ ਤੋਂ ਜੁੱਤੀਆਂ ਨਹੀਂ ਖਾਣੀਆਂ, ਲੰਬਾ ਅਸੀਂ ਲੰਬੇ ਸਮੇਂ ਤੱਕ ਚੱਲਣਾ, ਕੰਮ ਕਰਨਾ ਜੀ।
ਚਲੋ ਚੱਲ ਚਿਰਾਗ ਤੂੰ ਆ ਇਧਰੋਂ। ਇਹਦਾ ਕਿੰਨਾ ਮੁੱਲ ਆ ਜਾਇਜ਼ ਆ, ਉਹਦਾ ਕਿੰਨਾ ਮੁੱਲ ਆ ਜਾਇਜ਼ ਆ, ਉਹੋ ਜਿਹਾ ਮੁੱਲ ਕਰੀ ਜਿਹੜੇ ਵੀਰਾਂ ਦਾ ਦਿਲ ਵੀ ਨਾ ਦੁਖੇ ਤੇ ਤੇਰੀ ਬੋਣੀ ਹੋਵੇ।
ਦੋ ਮਿੰਟ ਰੁਕੀ, ਆਹ ਪੱਠ ਸੂਣ ਵਾਲੀ ਹੈ, ਆ ਦੇ ਆ ਤਿਆਰੀ, ਆਹ ਪੱਠ ਆਹ ਡੱਬੀ
ਹਾਈਟ ਵਾਲੀ ਹੈ।
ਆ ਪੰਦਰਾਂ ਕੁ ਦਿਨਾਂ ਨੂੰ ਸੂ ਸੂਣ ਵਾਲੀ ਹੈ।
ਹਾਂ ਹਾਂ, ਹਾਂ, ਸੂਣ
ਉਹ ਉਹਦਾ
ਬੇਲ ਬਹੁਤ ਹੈ।
ਵਾਲੀ ਆ। ਕਿੰਨਾ ਲੈਂਦੇ ਆ?
ਦੀਂਦੀ ਹੋਇਆ ਯਾਰ ਮੈਨੂੰ, ਐਡਾ ਮੈਂ ਪਾਲੀ ਆ ਪੱਕਾ, ਮੈਨੂੰ ਕੀ।
ਹਾਂ, ਉਹਦਾ।
ਇਹਨੂੰ ਵੀ ਲਿਆ ਫੜ ਕੇ, ਕੱਢੂਗੀ ਵੀਹ ਦਿਨ।
ਲੈਣੀ ਨਹੀਂ ਬਣੀ ਚਲ ਫੜ ਕੇ ਦੇਖ ਕੇ
ਲਓ ਜੀ।
ਹਾਂ, ਲੈਣੀ ਨਹੀਂ ਪਈ ਆ।
ਖਾ ਜਾ, ਦੋ ਕਿਤੋਂ ਚਾਰ ਕਿਤੋਂ ਲਵਾਂਗੇ।
ਇੱਕ ਸੌ ਨਹੀਂ ਬਣਨੀ।
ਹਾਂ, ਫਰੈਸ਼ ਦੰਦ ਨੇ ਇਹਦੇ।
ਹਾਂ,
ਇਹ ਦੰਦ।
ਇਹ ਕੱਢੂਗੀ ਵੀਹ ਕੁ ਦਿਨ ਕੱਢੂ ਜੀ, ਤਿਆਰ ਹੈ ਸੂਣ ਦੇ ਵੀ।
ਛਾਂਟ ਕੇ ਲਵਾਂਗੇ ਜੀ ਚੰਗੀਆਂ।
ਥਣ ਥਣ ਠੀਕ ਨੇ ਬੱਕਰੀ ਦੀ, ਨਿਗਾਹ ਪੈ ਗਈ। ਬਾਕੀ ਗੱਬਣ ਹੈ, ਦੀਂਦੀ ਹੋਏ ਤਾਂ ਅੰਨੇ ਨੂੰ ਦਿਖ ਰਹੀ ਹੈ। ਲੈ ਇਹ ਵੀ ਪਾਉਣੀ ਹੈ, ਕਦੋਂ ਇਹ ਸੂਈਆਂ ਹੋਈਆਂ ਪਾਉਣੀਆਂ ਨੇ।
ਹੁਣ ਉਹਨਾਂ ਨੂੰ ਪੁੱਛ ਵੀ ਆਪਾਂ ਨੂੰ ਗੱਭਣ ਫਿੱਟ ਹੈ ਤੁਹਾਡੇ, ਉਹ ਦੱਸੋ।
ਬੋਲ ਵਾਲੀ ਗੱਲ ਦੱਸ।
ਭਾਜੀ ਕਹਿੰਦੇ ਸੋਈ।
ਐ ਠੰਡੇ ਦਿਮਾਗ ਨਾਲ ਛੋਟੇ ਭਾਈ,
ਖੁੱਲ ਕੇ, ਖੁੱਲ ਕੇ, ਸ਼ਾਂਤੀ ਨਾਲ, ਖੁੱਲ ਕੇ।
ਦੱਸੋ ਨਾ ਤੁਸੀਂ।
ਹਾਂ, ਪੁੱਛੋ ਤੇ ਮੈਂ।
ਤਿੰਨਾਂ ਤਿੰਨਾਂ ਦਾ ਦੱਸ ਵੀ ਚਰਾਗ।
ਤਿੰਨਾਂ ਦਾ ਪੁੱਛ ਲਓ।
ਵਿਆਹ ਸੌਦੇ ਰੋਜ਼-ਰੋਜ਼ ਨਹੀਂ ਹੁੰਦੇ।
ਇਹ ਆਇਆ ਜੀ, ਆਹ ਮੇਰੀ ਹੈਗੀ, ਆਹ ਦੋ।
ਨਹੀਂ, ਰੋਜ਼ ਨਹੀਂ।
ਵਿਆਹ ਜ਼ਿੰਦਗੀ 'ਚ ਇੱਕ ਵਾਰੀ ਹੋ, ਸੌਦਾ ਚੰਗਾ ਮਿਲ ਜੇ ਇੱਕੇ ਵਾਰੀ ਲੈ ਲੈ।
ਚਲੋ ਤੁਸੀਂ ਪਹਿਲਾਂ ਇੱਕ ਆ ਤੇਰੀ ਆ।
ਇੱਕ ਹੀ ਵਾਰ, ਸਹੀ ਗੱਲ ਹੈ।
ਰੋਜ਼-ਰੋਜ਼ ਤਾਂ ਫਿਰ ਐਂ ਕਹਿੰਦਾ ਮਹਿੰਗਾ ਰੋਵੇ ਇੱਕ ਵਾਰ,
ਸਿੱਧੂ ਖੜੇ ਹੋ ਜਾਓ ਉੱਠ ਕੇ।
ਹਾਂ, ਵਾਰ
ਸਸਤਾ ਰੋਵੇ ਵਾਰੋ ਵਾਰ।
ਵਾਰ ਵਾਰ
ਵਾਰ।
ਚੱਲ ਇਹਨੂੰ ਕੱਢ ਦੇ
ਅਹ ਤੇਰੀ ਕਿਹੜੀ ਹੈ ਕੱਲੀ ਆ ਹੈ?
ਤੇਰੀ ਆ ਗਈ
ਚਿਰਾਗ, ਕੱਢ ਦੇ ਯਾਰ ਇਹਨੂੰ।
ਇਹ ਪਹਿਲਾਂ ਇਹ ਇਹਦਾ ਕੱਲੀ ਦਾ ਦੱਸੋ ਤਾਂ ਦੋਨਾਂ ਦਾ ਹੀ ਦੂਰੋਂ ਪੁੱਛ ਲਾਂਗੇ।
ਹਾਂ, ਦੱਸ ਦੇ
ਨਾ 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 ਨਹੀਂ, ਤੂੰ ਦੋਏ ਸੂਈਆਂ ਹੋਈਆਂ ਦਾ ਪੁੱਛ, ਇਹਨੂੰ ਛੱਡ
ਤਿੰਨੇ ਇਕੱਠੀਆਂ ਨਹੀਂ ਹੋਣੀਆਂ ਨਾ। ਚਲੋ ਭਾਈ ਫਿਰ ਕੱਲੀ ਕੱਲੀ ਦੱਸੋ।
ਉਹਨੂੰ।
ਚੱਲ ਦੱਸ ਦੇ ਤੂੰ ਆਪਦਾ ਹੀ ਦੱਸ।
ਇਹ ਤੂੰ ਦੱਸ ਤੇਰੀ ਬੱਕਰੀ ਦਾ ਕਿੰਨਾ ਮੁੱਲ ਹੈ ਜਰਾ, ਤੂੰ ਵੀ ਦੱਸ ਤੇਰੀ ਹੈ।
ਇਹਦਾ ਕੋਈ ਨਹੀਂ ਮੰਗੀ ਜਾ ਇਹਦਾ।
ਇਹਦਾ ਸਾਰੀਆਂ ਦਾ ਨਹੀਂ, ਸਾਰੀਆਂ ਦਾ ਨਹੀਂ ਪੁੱਛਿਆ, ਇੱਕ ਦਾ ਪੁੱਛਿਆ।
ਇਹਦਾ ਇਹ ਇਹਦਾ ਇਹਦਾ
ਓਏ
ਅੱਛਾ ਇੱਕ
ਇਹਦਾ ਪੈਂਤੀ ਹੈ ਜੀ,
ਮੰਗੀ ਜਾਣ ਦੇ।
ਦਾ ਹੀ ਨਾ, ਕੋਈ ਨਹੀਂ।
ਇਹਦਾ ਪੈਂਤੀ ਹੈ ਜੀ।
ਇਹਦਾ ਪੈਂਤੀ ਹੈ।
ਅੱਛਾ ਜੀ, ਕੋਈ ਵੇਚਣ ਵਾਲੀ ਗੱਲ ਕਰ ਚੌਧਰੀ। ਨਾ ਤਾਂ ਇਹ ਪੈਂਤੀ ਦੀ ਐ,
ਨਹੀਂ, ਪੱਠਾ ਦੇਖੋ ਜੀ, ਦੇਖ ਕਿੰਨੇ ਸੁਨੱਖੀਆਂ, ਦੇਖੋ ਪੱਠਾ ਕਿੰਨੀਆਂ, ਨੱਕ
ਸੁਨੱਖੀਆਂ
ਇਹ ਪੱਠ ਬੱਕਰਾ ਕਿ
ਦੇਖ
ਅਸੀਂ ਸਾਰਾ ਕੁਝ ਦੇਖਦੇ ਆ ਰੋਜ਼।
ਦੋਨੇ ਬੱਕਰੇ ਆ?
ਪੱਠਾ, ਨੱਕ ਦੇਖ ਇਹਨਾਂ ਦਾ। ਤੁਹਾਨੂੰ ਪਤਾ ਹੀ ਆ ਕੋਈ ਮਾੜੀ ਚੀਜ਼ ਤੇ ਖੜਦੇ ਹੀ ਨਾ, ਮਾੜੀ ਦਬਾਓ ਤੁਹਾਨੂੰ ਪਤਾ ਹੀ ਆ।
ਪੱਠ ਬੱਕਰਾ ਕਿ ਕੀ ਆ ਜਰਾ ਇਹ? ਪੱਠ ਬੱਕਰਾ ਕਿ ਕੀ ਹੈ?
ਦੋਨੇ ਪੱਠਾ ਹੀ ਨੇ ਜੀ।
ਦੋਨੇ ਪੱਠਾ ਹੈ।
ਹੋਰ ਮਗਰ ਫੇਰ ਬਰੀਡ ਤਿਆਰ ਆ, ਪੱਠਾ ਰੱਖਣ ਵਾਲੀਆਂ ਸਾਹਮਣੇ ਆ।
ਹੂੰ
ਨਾ ਬਾਈ ਉਹਦੇ ਵਾਲੀ ਪੰਤਾਲੀ ਦੀ ਐ, ਮੰਗੀ ਚਾਹੇ ਕੁਸ ਜਾਓ, ਹਿਸਾਬ ਨਾਲ ਹੀ ਵਿਕਣਗੀਆਂ।
ਹਾਂ ਜੀ। ਨਾ ਕੋਈ ਨਹੀਂ, ਤੁਸੀਂ ਆਪਦਾ ਹਿਸਾਬ ਕਿਤਾਬ ਦੱਸ ਦਿਓ ਤੁਹਾਡਾ ਕੀ ਹੈ।
ਦੱਸੀਏ ਖਾਣਾ
ਹਾਂ ਹਾਂ ਦੱਸਣਾ ਹੀ ਪਊਗਾ, ਸਾਈ ਕੱਢੋ।
ਪਸੰਦ ਨੇ ਜਨਾਬ?
ਦੇਖੋ ਰੱਬ ਤੋਂ ਤੇ
ਆ ਪਸੰਦ ਹੈ, ਸਾਈ ਦੇ ਪਹਿਲਾਂ ਮੈਂ ਉਸੇ ਦਾ ਕਰੂੰ।
ਸਾਈ ਦਿਓ, ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ, ਮੁੱਲ ਆਪਣਾ ਹੈ।
ਚਲ
ਰੇਟ ਤਾਂ ਹੋ ਜਾਂਦਾ ਜੀ ਉਹ ਤੁਸੀਂ।
ਯਾਰ ਮੰਗੀ ਜਾਣ ਦੇ ਰੇਟ, ਜੇ ਤਾਂ ਤੁਸੀਂ
ਰੇਟ ਤਾਂ ਕਰਾਂਗੇ।
ਇਹ ਕਹਿੰਦੇ ਨਾ ਮੰਗੀ ਜਾਂਦੇ।
ਪਰਾਂ ਹੋ ਕੇ ਦੱਸੋ ਮੈਨੂੰ ਅਰੇ ਨੂੰ, ਨਹੀਂ ਅਸੀਂ ਆਪਣੀ ਮਰਜ਼ੀ ਤੋਂ ਚੱਲਾਂਗੇ,
ਆਹੋ ਸਹੀ
ਸੁਣੋ ਜੀ ਸੁਣੋ, ਇਹ ਮੰਡੀ ਹੈ, ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ।
ਇਮਾਨਦਾਰੀ ਸਮਝੋ ਸਾਡੇ ਤੇ। ਨਹੀਂ ਪਰਾਂ ਨੂੰ ਹੋ ਕੇ ਦੱਸ ਮੈਨੂੰ। ਲੈ ਮੈਂ ਦੋ
ਇੱਧਰ ਆ ਕੇ।
ਠੀਕ ਹੈ, ਸੁਣ ਕੇ ਆ ਬਾਹਰ
ਮਿੰਟ ਸੁਣਿਆ ਵਾ, ਆ ਫੜੀ ਕੋਕਾ ਜਾ।
ਕਰਨ ਲੱਗਿਆ ਰਹਿੰਦਾ ਲੱਗਿਆ ਰਹਿੰਦਾ।
ਰੱਖ ਲੈ ਜਾਣਾ।
ਆ ਜਾਓ ਜੀ ਆ ਜਾਓ।
ਆ ਜਾਓ ਬਾਈ ਜੀ।
ਹਿਸਾਬ ਨਾਲੇ ਦੱਸ ਦੇ ਮੇਥੋਂ ਕਾਹਨੂੰ ਕੱਚਾ ਮੁੱਲ ਲਵਾਉਣਾ।
ਨਹੀਂ, ਤੁਸੀਂ ਆਪ ਹੀ ਪੱਕਾ ਲਾ ਦਿਓ ਜੀ।
ਬਸ ਬਸ ਉਹ ਨਹੀਂ ਰਾਹ ਪਾ ਪਹਿਲਾਂ
ਨਹੀਂ ਉਹ ਤਾਂ ਬਹੁਤ ਥੱਲੇ ਨੇ, ਕਿਉਂ ਪਹਿਲੀ ਵਾਰ ਆਏ ਨੇ ਗੰਗਾ ਨਗਰ ਜ਼ਿਲ੍ਹੇ ਕਨੀਓ, ਕਰਨਪੁਰ ਕਨੀਓ।
ਕਰਨਪੁਰ ਥੇੜੀ।
ਹਾਂ ਕਰਨਪੁਰ ਇੱਧਰ। ਉਹ ਤਾਂ ਉਹਨਾਂ ਨੂੰ ਪਤਾ ਨਹੀਂ, ਕਦੇ ਖਰੀਦੀਆਂ ਨਹੀਂ।
ਹਾਂ ਜੀ
ਉਹ ਤਾਂ ਕਹਿੰਦੇ ਬਾਰਾਂ ਹਜ਼ਾਰ ਦੀ ਲੈ ਦੇ।
ਚਿਰਾਗ ਦੱਸ ਯਾਰ।
ਆਹੀ ਗੱਲ ਹੋਈ ਆ ਬਈ। ਮੈਂ
ਆਹੋ ਚਲੋ ਕੋਈ
ਚੱਲ ਉਹਦਾ ਠੀਕ ਆ,
ਕਿਹਾ ਪਰ ਤੁਹਾਨੂੰ ਨਹੀਂ ਪਤਾ
ਗਾਹਕ
ਉਹਦਾ ਉਹਨਾਂ ਨੇ
ਬੱਕਰੀਆਂ
ਹੈ ਰੱਬ ਦਾ ਵੀ,
ਆਪਦਾ
ਬਾਰੇ ਬਈ, ਮੈਂ ਮੇਰੀ
ਉਹ ਨਹੀਂ ਗੱਲ।
ਉਹਨਾਂ ਨੇ ਤਾਂ ਆਪਦਾ।
ਮਰਜ਼ੀ ਤੋਂ ਲਊਂਗਾ।
ਹਾਂ ਜੀ, ਨਾ ਉਹਨਾਂ ਨੇ ਆਪਦਾ ਫੁਲਕਾ ਲਾਉਣਾ।
ਉਹਨਾਂ ਦੀਆਂ ਗੱਲਾਂ ਛੱਡ, ਪੱਠ ਦੇ ਸਾਨੂੰ ਪੰਦਰਾਂ ਹਜ਼ਾਰ ਦੀ।
ਨਹੀਂ,
ਹੋਰ ਕਿੰਨੇ ਦੀ?
ਬਾਹਲਾ ਫਰਕ ਹੈ ਜੀ, ਜ਼ਿਆਦਾ ਫਰਕ ਹੈ,
ਕਿੰਨਾ ਕੁ ਫਰਕ ਹੈ? ਖੜਾ ਹੋ ਜਾ ਖਾਣਾ ਇਹਨਾਂ ਬੈਠ ਬੈਠਣ ਨੂੰ ਥੱਕ ਗਿਆ ਤੂੰ ਜਾ ਮੇਰੇ ਯਾਰ।
ਕੋਈ ਨਹੀਂ ਕੋਈ ਨਹੀਂ ਨਹੀਂ ਥੱਕਿਆ ਨਹੀਂ ਮੈਂ, ਮੈਂ ਕਿਉਂ ਥੱਕ ਗਿਆ?
ਹੋਰ ਫਿਰ ਕਿੰਨੇ ਦੀ?
ਇਹ ਜ਼ਿਆਦਾ ਫਰਕ ਹੈ।
ਕਿੰਨਾ ਕੁ?
ਹੈ ਕਿੰਨੇ ਦੀ ਚਿਰਾਗ ਉਹ ਦੱਸ। ਦੋ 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 ਰੁਪਏ ਗੱਲ ਦੱਸ ਯਾਰ, ਗਰਮੀਆਂ ਹੁਣ ਸਾਥੋਂ
ਇੱਕੋ ਹੀ ਦੱਸ ਦੇ।
ਇਹ ਆਏ ਤੁਹਾਨੂੰ ਦੱਸਦਾ ਜੀ ਮੈਂ, ਇਹ
ਇੰਨਾ ਬੋਲਿਆ ਨਹੀਂ ਜਾਂਦਾ।
ਹਾਂ,
ਪਿੰਡਾਂ ਕਿਹੜੀਆਂ ਮੇਵਣੀਆਂ ਨੇ ਇਹਦੇ ਦੋਨੇ ਮੇਵਣੀਆਂ ਦੇ ਜੀ, ਮੈਨੂੰ ਪੰਦਰਾਂ ਹਜ਼ਾਰ ਰੁਪਏ ਪਿੰਡ ਜ਼ੋਰ ਲਾਉਂਦੀ ਇਕੱਲੀਆਂ ਮੇਵਣੀਆਂ ਦਾ, ਕਹਿੰਦੇ ਦੇ ਦੇ।
ਇਹਦਾ ਕੱਦ ਕਿੱਡਾ ਕਾ, ਸੱਤ ਹਜ਼ਾਰ ਦੀ ਨਹੀਂ ਕੋਈ ਲੈਂਦਾ।
ਮੈਂ ਮੈਂ
ਹਾਂ, ਬਥੇਰੀਆਂ ਮੰਡੀਆਂ ਬੱਕਰੀਆਂ ਨਾਲ ਭਰੀਆਂ ਪਈਆਂ ਨੇ, ਤੂੰ ਕਢਾਣ ਜਾਣ ਹੈ।
ਮੇਵਣੀਆਂ ਨੂੰ ਪੂਰਾ ਜ਼ੋਰ ਲਾਉਂਦੀ, ਮੈਨੂੰ ਕਹਿੰਦੇ ਦੇ ਦੇ। ਮੈਂ ਕਿਹਾ ਮੈਂ ਬੱਕਰੀ ਨਾਲ ਵੇਚਣੀ। ਹਾਂ ਹਾਂ
ਇਹ ਮੇਮਨੀਆਂ ਕਰਕੇ ਹੀ ਲੈਨੇ ਆ, ਨਹੀਂ ਊਂ ਇਹਦਾ ਮੂੰਹ ਨਹੀਂ ਦੇਖਣਾ।
ਹਾਂ ਜੀ, ਨਾ ਉਹ ਤਾਂ ਠੀਕ ਹੈ ਨਹੀਂ, ਬੱਕਰੀ ਵੀ ਵਧੀਆ, ਚਾਰ ਦੰਦ ਦੀ ਹੈ,
ਠੀਕ ਹੈ ਗੱਲ?
ਚੱਲ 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 ਹੁਣ ਕ- ਕੰਮ ਦੀ ਗੱਲ ਕਰੋ,
ਪੱਠ ਵਧੀਆ।
ਹਾਂ,
ਕੰਮ ਦੀ ਗੱਲ ਤੇ ਆਓ।
ਸਾਹਬ ਚ ਆ ਜਾ,
ਤੁਸੀਂ ਆਪ ਹੀ ਪੱਕਾ ਮੁੱਲ ਲਾ ਕੇ ਬਸ ਲੈ ਜਾਓ। ਹਾਂ ਹਾਂ ਜੀ, ਪੱਕਾ ਲਾ ਦਿਓ ਬਸ।
ਪੱਕਾ ਮੁੱਲ ਲਾ ਦਿਆਂ ਜਾਂ ਅਠਾਰਾਂ ਹਜ਼ਾਰ ਦੀ ਦੇ ਆ ਲੈ, ਪੱਕਾ ਲਾ ਉਹਨਾਂ ਦੇ ਬਿਨਾਂ ਪੁੱਛੇ।
ਨਹੀਂ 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 ਜੀ, ਬਾਹਲਾ
ਨਾ ਬਿਨਾਂ ਪੁੱਛੇ ਨੂੰ ਮੈਂ ਰੱਬ
ਚੱਲ ਵੀਹ ਤੋਂ ਅੰਦਰ
ਕੱਚਾ
ਨੂੰ ਜਾਣਦੇ
ਕੀ ਹੈ?
ਹਾਂ,
ਵੀਹ
ਪੁੱਛਿਆ ਵੀ ਨਹੀਂ।
ਵੀਹ ਤੋਂ ਅੰਦਰ ਨਹੀਂ ਹੈਗੀ।
ਤੋਂ ਅੰਦਰ, ਵੀਹ ਤੋਂ ਅੰਦਰ ਦੱਸ। ਚੱਲ ਫਿਰ ਆਏ ਆ ਜਾ।
ਫਿਰ ਤੁਹਾਨੂੰ ਟੱਕਰਦਾ ਭਾਈ, ਅਸੀਂ ਵਗ ਜਾਂਦੇ ਆ।
ਨਹੀਂ ਬਸ ਤਾਂ ਕਹਿੰਦਾ ਬੋਣੀ ਕਰਦਾ
ਐ ਤਾਂ ਕਹਿ ਕੇ ਦਲਾਲੀ ਤੇ ਇੱਥੋਂ ਲੈਣੀ ਆ, ਕਹਿ ਕੇ ਸਰਦਾਰਾਂ ਤੋਂ
ਆ ਦਲਾਲੀ ਤਾਂ
ਉਹ ਲਾਓ
ਲੈਣੀ ਐ, ਦੋਏ ਬੰਦੇ ਆ।
ਦੇਣੀ ਦੇਣੀ ਆ, ਉਹ ਤਾਂ ਦੇਣੀ ਦੇਣੀ ਆ, ਦੇਣੀ ਦੇਣੀ ਆ ਤਾਂ ਦੋਨਾਂ ਨੂੰ ਦੇਵਾਂਗੇ।
ਲਵਾ। ਆਪਣਾ ਕਿਹੜਾ ਲੰਗਰ ਲਾਇਆ ਪਿਆ ਸੌਦਾ ਕਰਾਉਣ ਦਾ,
ਹਾਂ ਨਾ ਇਹ
ਤਾਂ ਤੁਹਾਡੀਆਂ ਸੁੱਖਾਂ ਸੁੱਖਦੇ ਆ,
ਰੋਟੀ ਕਮਾਉਣ ਆਏ ਆ।
ਨਹੀਂ, ਹਾਂ ਹਾਂ,
ਕੱਟੂ
ਆਸਾਂ ਤੱਕਦੇ ਆ।
ਨਾ ਉਹ ਤਾਂ ਦੇਣੇ ਦੇਣੇ ਆ ਜੀ, ਕਿਹੜੀ
ਬਸ
ਹਾਂ
ਦਲਾਲੀ ਬਣਦੀ ਆ, ਉਹ ਤਾਂ ਦੇਣੀ ਦੇਣੀ ਆ ਤੁਹਾਡੀ, ਉਹ ਨਹੀਂ ਗੱਲ ਹੈਗੀ।
ਬਸ ਬਸ ਦੱਸ ਫਿਰ।
ਇੱਕੋ ਹੀ ਇੱਕੋ ਹੀ ਹਾਂ ਨਾ ਜਸ ਰੋ
ਇੱਕੋ ਹੀ ਗੱਲ ਦੱਸਦਾ, ਤੀਹ ਦੀ ਦੇਊਂਗਾ, ਦੋ ਘੱਟ ਨਹੀਂ ਦੇਊਂਗਾ।
ਨਹੀਂ ਹੋਣੀ,
ਨਹੀਂ ਹੋਣੀ ਚੌਧਰੀ,
ਤੀਹ
ਨਹੀਂ ਬਣਨੀ।
ਫਿਰ ਤਾਂ ਟੋਬੇ ਡਾਂਗਾਂ ਦਾ ਕੋਈ ਫਾਇਦਾ ਨਹੀਂ। ਉਹ ਕਿੱਥੇ ਜਾਣਗੇ ਇੰਨੇ ਲਟਾਈ ਕਰਾ ਕੇ ਵਿਚਾਰੇ, ਪਹਿਲੀ ਵਾਰ ਬੱਕਰੀਆਂ ਲੈਂਦੇ ਨੇ, ਤਾਣਾ ਲੋਟ ਚਰਖੇ ਦੀ ਤੰਦ ਆਵੇ ਨਾ ਆਵੇ, ਕੀ ਪਤਾ ਵਿਚਾਰੋ ਟੁੱਟ ਜੇ।
ਰੱਬ ਲੱਗਦੀ ਗੱਲ ਕਰ ਕੋਈ, ਰੱਬ ਲੱਗਦੀ ਗੱਲ ਕਰ।
ਨਹੀਂ, ਇਹ ਤਾਂ ਸਾ- ਸਾਹਮਣੇ ਸ਼ੀਸ਼ਾ ਜੀ ਤੁਹਾਡੇ, ਇਹ ਤਾਂ ਕੋਈ ਐ ਤਾਂ ਨਹੀਂ ਹੈ।
ਸੀਸਾ ਹੀ ਰਹਿ ਜਾਂਦਾ ਕੱਲਾ। ਹਾਂ, ਕੱਲਾ ਹੀ ਸੀਸਾ ਰਹਿ ਜੂ, ਕੰਚ ਚੁਗਣਾ ਔਖਾ ਹੈ।
ਇਹ ਬੋਲੀ ਵੀ ਆ ਬੱਕਰੀ।
ਚੱਲ ਲਾ ਇਹਨੂੰ ਵੀ ਲਾ, ਲਾ ਦੇ,
ਹਾਂ ਪੱਕੀ ਇਹ ਬੋਲਣ ਵਾਲੇ।
ਕੀ ਲਾਵਾਂ ਹੁਣ? ਲਾਤਾ ਦਿੱਤਾ, ਤੂੰ ਲਾ ਦੇ ਲੈ।
ਲਾ ਤੈਨੂੰ ਵੀ ਲਾ ਲੈਣ ਦੇ।
ਹਾਂ, ਪੰਜ ਚਾਰ ਸੌ ਸੌ ਪੰਜਾਹ ਹੋਰ ਕਰ ਦੇ।
ਨਹੀਂ, ਪੰਜ ਚਾਰ ਸੌ ਸੌ ਪੰਜਾਹ ਆ ਲੈ ਵੀ। ਇੱਕੋ ਹੀ ਗੱਲ ਕਹਿਣੀ ਹੈ ਤੈਨੂੰ, ਬਾਰ-ਬਾਰ ਨਹੀਂ ਕਹਿਣੀ।
ਹਾਂ ਦੱਸ।
ਤੈਨੂੰ ਸਿਰ ਤੋਂ ਲਾ ਕੇ ਪੈਰਾਂ ਤੱਕ ਖੁਸ਼ ਹੋਵੇਂ ਤਾਂ ਠੀਕ ਹੈ, ਨਹੀਂ ਵੀਹ ਹਜ਼ਾਰ ਦੀ ਬੱਕਰੀ ਦੇ।
ਨਹੀਂ, ਫੇਰ ਨਹੀਂ ਹੋਣੀ।
ਚਲ ਆ ਚੱਲੀਏ।
ਚਲੋ ਠੀਕ।
ਨਹੀਂ ਦਿੰਦਾ ਹੁਣ ਡੱਕਰ ਨਾ ਧੜਕੀ ਨਾ ਬੋਣੀ ਤੇਰੀ ਨਾ ਸਾਡੀ, ਕੱਚਾ ਕੰਮ ਕਰਤਾ ਤੈਂ।
ਨਹੀਂ ਜੀ, ਨਹੀਂ ਕੱਚਾ ਤਾਂ ਮੈਂ ਖਾਣੂ ਕਰਦਾ ਜੀ।
ਅਰੇ ਗੱਲ ਸੁਣ, ਪਿੱਛੋਂ ਕਹਿ ਦਿੰਦੇ ਹੋ, ਅਸੀਂ ਬੱਕਰੀ ਚੋਂ ਇੱਕ ਚੋਂ ਦਲਾਲੀ ਦੀ ਪੰਜ ਸੌ ਰੁਪਇਆ ਲੈਨੇ ਆ, ਪਿੱਛੋਂ ਵਾਲਾ ਝੁੱਗਾ ਚੱਕਦਾ ਸਾਨੂੰ ਗਰੀਬ ਨੂੰ,
ਹਾਂ ਹਾਂ ਨਾ ਉਹ ਤਾਂ ਤੇਰੀ ਦਲਾਲੀ ਮੈਂ ਨਹੀਂ ਨਹੀਂ ਆਪਾਂ ਨਹੀਂ
ਨਾ ਨਾ ਸਾਹਮਣੇ ਸਾਡੀ ਕੋਈ
ਹੋਰ ਕਰਦਾ ਨੇ ਉਹ।
ਲੈਣੇ, ਨਹੀਂ ਨਹੀਂ
ਚੋਰੀ ਆ, ਉਹ ਕੋਈ
ਕੋਈ ਚੋਰੀ ਨਹੀਂ ਅਸੀਂ ਕਰਦੇ।
ਉਹ ਗੱਲ ਕਹਿ ਰਿਹਾ।
ਕੋਈ ਚੋਰੀ ਨਹੀਂ।
ਲੈ ਦੇਣੀ ਆ ਦੇਈ, ਨਹੀਂ ਦੇਣੀ ਨਾ ਦੇਈ, ਇੱਥੇ ਖੜ।
ਨਹੀਂ, ਅੱਜ ਤੱਕ ਤੁਹਾਡੀ ਰੱਖੇ ਦਲਾਲੇ। ਹਾਂ ਹਾਂ
ਉਹਨੂੰ ਨਹੀਂ ਪਤਾ, ਮੈਂ ਦੋਵਾਂ ਨੂੰ ਦੇਖ ਦੂੰ ਤੁਹਾਨੂੰ।
ਆਹ ਦੇਖੀ ਦੇਖੀ ਦੇਖੀ।
ਵੇਚਦੇ ਇਮਾਨਦਾਰੀ ਤੋਂ, ਇਮਾਨਦਾਰੀ ਤੋਂ ਜਾਂ ਬਾਈ ਹਜ਼ਾਰ ਦੀ ਹੋ ਗਈ ਓਏ, ਚੱਕ।
ਨਾ ਵੇਚ ਦੇ, ਕੋਈ ਗੱਲ ਨਹੀਂ। ਹਾਂ ਵੇਚ ਦੇ। ਨਹੀਂ ਨਹੀਂ, ਉਹ ਨਹੀਂ
ਚੱਲ ਠੀਕ ਆ,
ਹਾਂ
ਰਾਜੂ, ਉਹ ਨਹੀਂ, ਬਾਹਲਾ ਫਰਕ ਆ।
ਬਸ ਠੀਕ ਆ ਫਿਰ,
ਨਾ ਨਾ ਹੁਣ ਨਹੀਂ,
ਉਹ ਨਹੀਂ, ਚੀਜ਼ ਇਹੀ ਜੀ ਤੁਹਾਨੂੰ ਇਹੀ ਜਿਹੀ ਨਹੀਂ ਮਿਲਣੀ।
ਠੀਕ ਆ, ਚਿਰਾਗ ਛੱਡ ਪਰ ਮੰਨ ਗੱਲ ਨੂੰ।
ਮੈਂ ਇੱਕੋ ਹੀ ਗੱਲ ਤੁਹਾਨੂੰ ਦੱਸਤੀ, ਨਹੀਂ ਬਾਹਲਾ ਫਰਕ ਆ ਚੀਜ਼ ਦਾ।
ਚਲ ਆ ਚੱਲੀਏ ਫਿਰ।
ਕੀ ਕਹਿਣਾ ਕੀ ਆ ਫਿਰ ਹੁਣ, ਕਹਿਣਾ ਕੀ ਆ ਫਿਰ ਹੁਣ ਲਾਸਟ?
ਨਹੀਂ ਫਰਕ ਨੂੰ ਟੱਟੂ ਆ ਯਾਰ ਇਹ।
ਮੈਂ ਹੁਣ ਤੀਹ ਕਹਿ ਲਾਸਟ ਬਸ।
ਫਿਰ ਉਹਦੇ ਉਹਦੇ ਨਾਲ ਵੀ ਮਾਰਨਾ ਮੱਥਾ
ਹਾਂ
ਖੜ ਜਾ ਯਾਰ,
ਸੀ ਪਹਿਲਾਂ ਇੱਕ ਇਹ ਦੇ ਦੇ
ਹਾਂ
ਤੂੰ ਇਹਨੂੰ ਐ ਪੁੱਛ ਵੀ ਕਹਿਣਾ ਕੀ ਐ, ਨਹੀਂ ਜਾਈਏ।
ਹੋਰ
ਦੇਖ, ਪੰਦਰਾਂ ਦੀ ਬੱਕਰੀ ਹੋ ਗਈ, ਪੰਦਰਾਂ ਦੀਆਂ ਪੱਠਾਂ ਹੋ ਗਈਆਂ।
ਤੂੰ ਐ ਕਰ, ਤੂੰ ਐ ਕਰ, ਐ
ਪੰਦਰਾਂ ਦਾ ਮੇਰਾ ਲੱਗੇ ਵੀ ਪੱਠਾਂ ਦਾ ਤਾਂ।
ਪੰਦਰਾਂ ਦੀ ਬੱਕਰੀ ਨਹੀਂ ਨਾ ਹੈ ਕੱਲੀ।
ਕਰ, ਤੂੰ ਐ ਕਰ, ਬਾਰਾਂ ਦੀ ਸਾਨੂੰ ਬੱਕਰੀ ਕੱਲੀ ਦੇ, ਪੰ- ਆਪਦੀਆਂ ਪੱਠਾਂ ਰੱਖ ਲੈ।
ਹਾਂ ਮੈਂ ਤਾਂ ਨਾ ਕੱਲੀ ਬੱਕਰੀ ਦੇ ਨਾ ਪੱਠਾਂ ਦੇ ਨੇ, ਕੱਲੀਆਂ
ਕਿਉਂ ਬਈ ਆਸ ਲਵਾ ਲਾਂਗੇ ਸਾਈ ਨੂੰ।
ਤੂੰ ਤੂੰ ਤਾਂ ਸਾਨੂੰ ਤਿੰਨੇ ਦੇ ਨਾ, ਤਿੰਨੇ ਦੇ
ਪੱਠਾਂ ਦਾ ਮੇਰੇ ਪਿੰਡ ਹੀ ਵੱਜਦੇ ਨੇ। ਹਾਂ
ਦੁੱਧ ਕੁੱਤਿਆਂ ਨੂੰ ਪਾ ਦਿਆ ਕਰੂ ਸਰਦਾਰ,
ਚਿਰਾਗ।
ਹਾਂ ਮੈਂ ਉਹ ਆਇਆ ਵਿਚਾਰੀ ਇਹਨਾਂ ਸ਼ਰਾਬ ਹੋਊ, ਇਹ ਚੁੰਗਦੀਆਂ ਨੇ ਦੁੱਧ, ਦੁੱਧ ਚੁੰਗਦੀਆਂ ਨੇ ਇਹ।
ਚੋਕ ਕੇ ਨਹੀਂ ਪੀ ਲਿਆ ਕਰੂ। ਦੁੱਧ ਨੂੰ ਕਿਹੜਾ ਛੱਡੇ
ਅਰੇ ਸ਼ਰਾਬ ਹੋਊ
ਯਾਰ
ਰਾਜੂ ਆਇਆ ਨਹੀਂ
ਵਿਚਾਰੇ ਦਾ। ਹਾਂ
ਸਰਾਫ ਨੂੰ, ਅਸ ਤਾਂ ਕੋਈ ਸਰਾਫ ਨਹੀਂ, ਬੱਚ
ਰਾਜੂ
ਨਹੀਂ ਨਹੀਂ ਮੈਂ ਤਾਂ
ਜੰਮਦਿਆਂ ਨੂੰ ਵੇਚਦਾ ਨੇ। ਦੋ ਮਿੰਟ ਖ- ਹੁਣ ਤਾਂ ਨਹੀਂ ਦੇਣੀ।
ਹਾਂ।
ਹੈ
ਪਕਾਈ ਤਾਂ ਫਿਰ ਲੰਦਰਾ ਇਹ ਵੀ ਕਰਦਾ ਹੈ।
ਕਿਵੇਂ ਦੱਸ ਵੀ ਫਿਰ
ਨਾ ਇਹ ਜਮਾ ਨਹੀਂ ਕਰਦੇ।
ਨਹੀਂ ਉਹ ਤਾਂ ਚਲੋ ਅਗਲੇ ਦਾ ਕਰਨਾ ਹੀ ਆ, ਕਰਨਾ ਹੀ ਅਗਲੇ ਨੇ ਤਾਂ
ਬਈ। ਗੱਲ ਸੁਣ, ਬੇਲਿਆਂ ਨੂੰ ਕੋਈ ਨਹੀਂ ਦਿੰਦਾ,
ਫਿਰ ਤੂੰ ਆ ਜਾ ਇੱਧਰ, ਦੋ ਹੋ ਗਏ ਤੁਸੀਂ ਤਾਂ।
ਕਰਨਾ ਤਾਂ ਪੈਣਾ ਹੀ ਆ।
ਬੇਲਿਆਂ ਨੂੰ ਕੋਈ ਨਹੀਂ ਦਿੰਦਾ, ਸਾਡੀ ਦਿਹਾੜੀ ਆ ਇਹ।
ਇੱਕ ਖੜੋ ਕਿਹੜਾ ਖੜਦਾ ਹੈ? ਉਹਨੂੰ ਕਹਿੰਦੇ ਤੂੰ ਬੈਠ, ਤੂੰ ਆ।
ਚਲ ਉਹ ਤਾਂ ਕਰਨਾ ਹੀ ਹੁੰਦਾ, ਅਗਲੇ ਨੇ ਕਹਿਣਾ ਹੀ ਹੁੰਦਾ, ਅਗਲਾ ਤਾਂ ਆਪਦਾ
ਉਹ ਫਿਰ ਕਿੰਨੇ
ਚੱਲ
ਪੁੱਗਦਾ ਬਣਦਾ
ਦੀ ਦੇਣੀ ਐ?
ਦੱਸ ਹੁਣ ਚਿਰਾਗ ਸੱਤ ਨੇੜੇ ਲਾ ਗੱਲ,
ਹੈ।
ਕਿੰਨੇ ਦੀ?
ਨੇੜੇ ਲਾ ਗੱਲ, ਐ ਨਾ ਕਰ।
ਚੱਲ ਪੰਜ ਚਾਰ ਸੌ ਹੋਰ ਘੱਟ ਦੇ ਦੋ।
ਨਹੀਂ, ਪੰਜ ਚਾਰ ਸੌ ਨਹੀਂ, ਮੈਨੂੰ ਇੱਕੋ ਵਾਰੀ ਪਾਉਣ ਤੋਂ ਵੜਦੇ ਯਾਰ।
ਹਾਂ ਹਾਂ
ਹਾਂ ਜਾਂ ਨਾ।
ਇੱਕੇ ਵਾਰੀ
ਮੈਂ ਤੈਨੂੰ ਇਕੱਠੀ ਪੰਜ ਹਜ਼ਾਰ ਘਟਾ ਕੇ ਗਿਆ ਤਾਂ ਪੈਂਤੀ ਹਜ਼ਾਰ ਮੈਂ ਗਿਆ ਸੀਗਾ।
ਨਹੀਂ ਨਹੀਂ, ਉਹ ਉਹ ਨਹੀਂ ਮਤਲਬ, ਫਿਰ ਅਸੀਂ ਚੀਜ਼ ਦਾ ਮੁੱਲ ਲਾਵਾਂਗੇ।
ਹਾਂ
ਚੱਲ ਤੇਰੇ ਮਗਰੀ ਲਾ ਲੈ। ਮੈਂ ਜਿਹੜਾ ਤੂੰ ਕਹਿੰਦਾ ਵੀ ਮੈਨੂੰ ਉੱਥੇ ਲੱਗੇ ਆ ਘਰੇ ਪਿੰਡ, ਮੈਂ ਇੰਨੇ ਦੇ ਤੱਕੀ ਬੈਠਾ ਤੇਰੇ ਬੱਚੇ
ਬਾਈ ਹਜ਼ਾਰ ਕੋਈ ਮਾੜਾ
ਹਾਂ ਬੱਚੇ ਇਹਨਾਂ ਦੇ
ਪੱਠਾ ਨਹੀਂ ਲਾਇਆ, ਠੀਕ ਹੈ?
ਲਾਇਆ ਨੂੰ ਮੁੱਲ ਜਾਂਦੀ ਵਾਰ।
ਤੇ ਅ- ਪੱਠ ਦੇਖ ਲੈ ਕਿੱਡੀ ਕਾ ਛੋਟੀ ਛੋਟੀ ਆ ਪੱਠ।
ਪਕਾਈ ਤਾਂ ਸਾਡਾ ਕਰਨਾ ਕੰਮ ਨਾ ਕੁ- ਕੁੱਟਣਾ ਕੰਮ ਐ ਤੇਰੇ ਨਾਲ।
ਉਹ ਹਲੇ ਹੈ ਵੀ ਚਾਰ ਦੰਦ ਹੀ ਆ ਨਾ,
ਚੱਲ ਪੰਦਰਾਂ ਦੇ ਬੱਚੇ ਲਾ ਲਾ,
ਤੂੰ ਵੀ ਹਿਸਾਬ ਨਾਲ ਕੁੱਟਿਆ ਕਰ।
ਚਾਰ ਦੰਦ ਹੀ ਆ।
ਪੰਦਰਾਂ ਦੇ ਬੱਚੇ ਲਾ ਲਾ, ਖਾਲੀ ਬੱਕਰੀ ਪੰਦਰਾਂ ਦੀ ਕਿਵੇਂ ਕਰੇਗਾ?
ਇਹਦਾ ਕਿਹੜੇ ਇਹਦੇ ਆਸ ਕਿਹੜੇ ਭੱਜ ਕੇ ਫੜਨਗੇ।
ਨਹੀਂ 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 ਨਹੀਂ, ਸੁਣ ਸੁਣ ਸੁਣ, ਪੰਦਰਾਂ ਦੇ ਬੱਚੇ ਤੇਰੇ ਲਾਤੇ ਮੈਂ ਪਹਿਲਾਂ ਅੰਗਲੇ ਤੇਰੇ ਦੱਸਣ ਤੋਂ, ਪਰ ਆਹ ਪੰਦਰਾਂ ਦੀ ਨਹੀਂ ਹੈ ਖਾਲੀ,
ਪੰਦਰਾਂ ਦੀ ਕਿਹਨੂੰ ਮਰਜ਼ੀ ਫੜਾ ਦੇ ਜੀ, ਇਹ ਚਾਰ ਦੰਦ ਪੱਠ ਆ, ਚਾਰ ਦੰਦ ਪੱਠ
ਹਾਂ,
ਇਹ ਨਹੀਂ ਹੈ ਖਾਲੀ ਪੰਦਰਾਂ ਦੀ।
ਪਹਿਲੇ ਸੂਏ ਸੂਈ ਵੀ ਆ, ਨਵੀਂ ਪੱਠ ਆ, ਪਹਿਲੇ ਸੂਏ ਸੂਈ ਵੀ ਆ, ਹੁਣ ਦੂਜੇ ਲੱਗੂਗੇ ਹੈ।
ਹੁਣ ਤੂੰ ਐਂ ਦੱਸ ਦੇ, ਲਾਸਟ ਇੱਕੋ ਹੀ ਕਹਿ ਦੇ ਹਾਂ ਨਾ, ਨਵੇੜ ਦੇ। ਬੋਣੀ ਕਰਨੀ ਹੈ, ਮੁੜ ਕੇ ਬੋਣੀ ਨਾ ਖਰਾਬ ਕਰ,
ਹਾਂ ਨਹੀਂ ਕੱਦ ਕਰੂਗੀ ਜੀ, ਹਲੇ ਚਾਰ
ਕਿੰਨੇ
ਨਾ
ਦੰਦ ਆ,
ਦੀ ਦੇਣੀ ਐ?
ਨਾ ਆਪਦੀ
ਕੱਦ ਤਾਂ ਕਰਨੀ ਆ।
ਓਏ
ਹਾਂ
ਬੋਣੀ ਖਰਾਬ ਕਰ, ਨਾ ਸਾਡੀ ਕਰ।
ਕੱਦ ਨਾ ਕਰਾਈ, ਕਿੰਨੇ ਦੀ ਦੇਣੀ ਐ?
ਹਾਂ
ਬੋਲ।
ਪੰਜ ਸੌ ਘੱਟ ਦੇ ਦੋ, ਮੈਂ ਤੁਹਾਨੂੰ ਆਖਿਆ ਹੋਰ।
ਉਹ ਯਾਰ ਉਹ ਗੱਲਾਂ ਨੂੰ ਛੱਡ, ਇਹਨਾਂ ਤੇ ਗਦਾਵਾਂ ਫੇਰੀ ਤੂੰ ਨਾਲ ਵੀ ਕਰਨਾ ਜਾਂ ਦੂਜੀ ਬੱਕਰੀ ਦਾ।
ਹਾਂ
ਨਾ ਬਾਈ ਹਜ਼ਾਰ ਲਾਇਆ, ਬਾਈ ਹਜ਼ਾਰ ਲਾਇਆ।
ਓਏ ਤੂੰ ਚੁੱਪ ਕਰ, ਤੂੰ ਵਿਚਾਲੇ ਨਾ ਬੋਲ।
ਤੇਰੇ ਕੋਲ ਵੀ ਆਉਂਦੇ ਆ, ਖੜ ਜਾ। ਤੇਰੇ ਕੋਲ ਵੀ
ਤੇਰੇ
ਤੇਰੇ ਨਾਲ ਵੀ ਪਕਾਈ
ਆਉਂਦੇ।
ਨਾਲ ਵੀ ਕਰਦੇ ਆ ਦੋ ਹੱਥ
ਕੁੱਟਣੀ ਹੈ ਹਜੇ, ਤੇਰੇ
ਦੋ ਹੱਥ ਤੇ ਲਓ।
ਦੋ ਹੱਥ
ਨਾਲ ਤਾਂ ਜੱਫਮ ਜੱਫੀ ਹੋਣਾ ਪਊ।
ਉਹਦੇ ਨਾਲ ਜੱਫਾ ਹੈ।
ਉਹ ਦੱਸ ਦੇ
ਚਿਰਾਗ ਦਾ ਦੇ ਯਾਰ, ਤੇ ਕੋਈ ਨਿਬੇੜ ਦੇ ਯਾਰ। ਹਾਂ ਨਾ
ਇੱਕ ਚ।
ਚੱਲ ਉਨੱਤੀ ਦੀ ਲੈ ਯਾਰ, ਹੋਰ ਦੱਸ ਹੋਰ ਹੁਣ ਹੈ।
ਨਾ ਦੱਸ, ਉਨੱਤੀ ਚੌਦਾਂ ਹਜ਼ਾਰ ਦੀ ਹੈਗੀ, ਚੌਦਾਂ ਦੀ ਹੈਗੀ ਆ ਕੱਲੀ।
ਓਏ ਕਿਹਨੂੰ ਕਿਹਨੂੰ ਰਾਤਾਂ ਨੇ
ਉਹ
ਓਏ ਖੜ ਜਾ,
ਛੱਡਣੀ ਬੱਕਰੀ, ਰਾਤਾਂ ਨੇ
ਕੋਈ ਗੱਲ ਕਰ
ਇਹ ਲੈ ਇਹਦੀ ਹੁੜਕ ਮਟਿਆਏ ਦਿੰਨੇ ਆ ਖਾਨ ਮੈਂ ਕਹਿ ਦਿਆਂ।
ਜਾਏ ਨਹੀਂ। ਹਾਂ, ਰਾਤਾਂ ਨੇ ਛੱਡਣੀ ਨੇ ਬੱਕਰੀ, ਇਹ ਕਿੱਥੇ ਛੱਡਦੇ ਜੀ?
ਮਤੇ ਦੇ
ਚੁੱਪ ਬਾਈ ਚੁੱਪ। ਲੈ ਵਿਕ ਗਈ, ਵਿਕਿਆ ਗਈ ਤੇਈ ਹਜ਼ਾਰ ਦੀ, ਉਹਨਾਂ ਨੂੰ ਮਨਜ਼ੂਰ ਹੈ, ਲੈ ਜਾਣਗੇ। ਨੀ ਨਾਸ।
ਨਹੀਂ ਫੇਰ ਨਹੀਂ ਜੀ।
ਹੋਰ ਫਿਰ ਕਿ- ਫੇਰ ਕਿੱਥੇ ਐ?
ਹੈ ਮੈਂ ਉਨੱਤੀ ਦੀ ਦਊ, ਤੂੰ ਘੱਟ ਨਹੀਂ ਪੈਣੀ ਜੀ ਪੜਤਾ।
ਫੇਰ ਕਿੱਥੇ ਐ? ਤੂੰ ਤਾਂ ਉੱਥੇ ਹੀ ਖੜਾ ਹੈ।
ਹਾਂ, ਮੈਂ ਤਾਂ ਕਿੰਨੇ ਦਾ ਘਟਾ ਦੇ, ਛੇ
ਮੁੜ
ਪੰਦਰਾਂ ਤੇ ਅੱਠ ਤੇਈ ਹੋ ਗਿਆ, ਬੱਕਰੀ
ਹਜ਼ਾਰ ਘਟਾਤਾ ਮੈਂ, ਛੇ
ਮੁੜ ਕੋੜ ਉੱਥੇ ਹੀ
ਛੋਟੀ ਐ
ਹਜ਼ਾਰ ਘਟਾਤਾ, ਛੇ ਹਜ਼ਾਰ ਘਟਾਤਾ ਜੀ।
ਆਉਣਾ ਹੈ, ਉਨੱਤੀ ਦੀ ਉਨੱਤੀ ਦੀ।
ਯਾਰ। ਚਿਰਾਗ ਸੁਣ ਵੀਰੇ, ਮੇਰੀ ਗੱਲ ਸੁਣ ਭਰਾ ਬਣ ਕੇ,
ਪੱਠ ਵੀ ਦੇ ਕਿੰਨੀ ਵਧੀਆ। ਹਾਂ ਜੀ,
ਹੁਣ ਕੀ ਕਸਰ ਹੈ ਯਾਰ, ਕਿੱਥੇ ਜਾਈ?
ਤੂੰ ਜਾਇਜ਼ ਹੀ ਗੱਲ ਦਾ ਕਰਦੇ ਕੋਈ ਹਾਂ ਨਾ ਨਹੀਂ, ਜਮਾ ਜਾਇਜ਼ ਕਰ।
ਜਮਾ ਜਾਇਜ਼ ਕਰੀਆ ਮੈਂ, ਜਮਾ ਜਾਇਜ਼
ਲਾਲਚਾਂ ਤੇ ਨਾ ਪਾਏ, ਲਾਲਚਾਂ ਤੇ ਨਾ ਪਾਏ।
ਤੇਈ ਤੇ ਕਰਦੀ।
ਫਿਰ ਇਦੂ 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 ਨਾਲ ਵੀ ਕਰਨੀ ਹੈ ਗੱਲ।
ਨਾ ਕੋਈ ਨਾ ਕਰ ਲਓ ਇਦੂ ਨਾਲ ਵੀ ਗੱਲ ਚਾਹੇ।
ਨਹੀਂ ਨਹੀਂ, ਪਹਿਲਾਂ ਤੇਰੇ ਨਾਲ ਕਰਨੀ ਹੈ ਨਾ, ਪਹਿਲਾਂ ਇਹਦੀ ਬੋਣੀ ਕਰਾ ਦੇ।
ਹਾਂ ਹਾਂ, ਬੌਣੀ ਤਾਂ ਦੋਨਾਂ ਦੀ ਹੋ ਜਾਣੀ ਹੈ, ਤਿੰਨਾਂ ਦੀ ਹੋ ਜਾਣੀ ਆ ਫਿਰ ਤਾਂ।
ਬਸ ਬਸ ਕਰ ਨਾ ਫਿਰ ਤੂੰ ਭਿਉਣਾ ਪਾ,
ਹਾਂ ਦੱਸ ਦੱਸ, ਤੈਨੂੰ ਵੀ ਬੱਕਰਾ ਲੈ ਕੇ ਦਿੰਨੇ ਆ, ਸੋਚਾਂ 'ਚ ਨਾ ਪੈ, ਸਾਡੇ ਨਾਲ ਹੀ
ਹਾਂ,
ਭਿਉਣਾ ਪਾ ਕੇ ਖੜ ਗਿਆ ਤੂੰ ਤਾਂ ਚਿਰਾਗ ਦਾ ਫਿਰ ਕੀ, ਭਿਉਣਾ ਪਾ
ਹੈ, ਖੜ ਜਾ। ਹਾਂ
ਨਹੀਂ ਮੈਂ ਤੁਸੀਂ ਤਾਂ ਬਾਹਲਾ ਥੱਲੇ ਫਿਰਦੇ ਹੋ, ਬਾਹਲਾ ਥੱਲੇ ਚੱਲਦੇ ਹੋ, ਬਾਹਲਾ
ਕੇ ਖੜ ਗਿਆ।
ਉਹ ਫਿਰ ਤੂੰ ਵੀ ਦੱਸ ਦੇ, ਖੜ ਜਾ ਯਾਰ।
ਫਰਕ ਹੈ, ਬਾਹਲਾ ਫਰਕ ਆ।
ਚੱਲਦੇ ਆ ਚੱਲਦੇ ਆ, ਤੁਹਾਡੇ ਬਿਨਾਂ ਪੁੱਛੇ ਨਹੀਂ।
ਐ ਨੀ ਲਾਣੇ ਤੇਰਾ ਨਾ ਇਹਨੂੰ ਮਰਨ ਦਈਏ ਨਾ ਤੈਨੂੰ, ਜਿਉਂਦੇ ਦੋਏ ਤਰ੍ਹਾਂ ਨੂੰ ਰੱਖਾਂਗੇ, ਇਹ
ਤੁਸੀਂ ਵੀ ਸਿਰ ਤੋਂ ਲਾ ਕੇ ਪੈਰਾਂ ਤੱਕ ਖੁਸ਼ ਹੋਵੋਗੇ ਤਾਂ ਦਵਾਂਗੇ, ਨਹੀਂ ਤਾਂ ਨਹੀਂ।
ਪੂਰੀ ਮੰਡੀ 'ਚ ਘੁੰਮ ਲਿਓ, ਪੱਠ ਇਹਦੇ ਨਾਲ ਦੀ ਤੁਹਾਨੂੰ ਮਿਲਣੀ ਨਹੀਂ ਇਹ ਸ਼ਕੀਨ ਪੱਠ, ਸ਼ਕੀਨ ਆ
ਵੀ ਵਪਾਰੀ ਨੇ।
ਨਹੀਂ ਮਿਲਣੀ, ਇਹ ਤੋਂ ਵਧੀਆ ਮਿਲਣਗੀਆਂ ਜਾਂ ਘਟੀਆਂ ਮਿਲਣਗੀਆਂ।
ਪੂਰੇ। ਹਾਂ ਹਾਂ ਹਾਂ, ਦੋ ਦੰਦ ਆ, ਹਾਂ ਉਹ ਜਿਹਾ ਅਗਲਾ ਮੁੱਲ ਵੀ ਫੇਰ ਕਿਹੋ ਜਿਹਾ ਕਰੂਗਾ ਹੈ ਜੀ।
ਫਿਰ ਕੀ ਕਰਾਂ?
ਨੇੜ ਦੇ
ਉਨੱਤੀ ਦਾ ਤੁਹਾਨੂੰ ਕਹਿ ਤਾ ਯਾਰ।
ਨਾ
ਉਹ ਯਾਰ ਕੋਈ ਨੇੜੇ ਲਾ
ਹਾਂ ਹਾਂ,
ਨਾ
ਚਿਰਾਗ ਯਾਰ, ਕਿਉਂ
ਨਹੀਂ ਬਾਹਲਾ ਫੇਰ
ਨਾ ਨਾ,
ਕਿਉਂ ਸਾਡਾ ਸਿਰ ਖਪਾਇਆ ਤੂੰ ਪਹਿਲਾਂ ਦੱਸੀ ਮੈਨੂੰ।
ਨਹੀਂ, ਸ਼ਹਿਰ ਨਹੀਂ ਖਪਾਉਂਦੇ ਜੀ ਛੋਟਾ।
ਹੋਰ ਕੀ ਆ,
ਸਾਢੇ ਤੇਈ ਦੀ ਦਿੰਨਾ, ਚੌਵੀ ਦੀ ਦਿੰਨਾ,
ਨਹੀਂ ਨਹੀਂ ਰਾਜੂ
ਕਿੰਨੇ ਦੀ ਦਿੰਦਾ ਫਿਰ,
ਫਿਰ ਡੱਕਰ ਦੇ।
ਹਾਂ,
ਕਿੰਨੇ ਦਿੰਦਾ? ਹਾਂ ਨਾ ਹਾਂ ਨਾ, ਨੇੜੇ ਲਾ ਦੇ।
ਬਸ ਵੀ ਕੱਟ ਦੋ ਵੀਡੀਓ ਇੱਥੇ, ਬਾ ਹੋ ਗਈ। ਹਾਂ ਨਾ ਇੱਥੇ ਕੱਟ ਦੇ ਵੀਡੀਓ ਨੂੰ, ਵੀਡੀਓ ਕੱਟ ਦੇ।
ਇੱਕ ਇੱਕ ਮਿੰਟ। ਹਾਂ ਵੀ
ਅਠਾਈ ਦੀ ਲੈ ਚੱਲ ਯਾਰ।
ਉਰਾ ਕਰ, ਬਹੁਤਾ ਸਿਆਣਾ ਨਾ ਬਣ।
ਹਾਂ ਹਾਂ
ਇਹ ਲੈ ਵੇਚਤੀ, ਹੁਣ ਘੰਟਾ ਹੋ ਗਿਆ ਮਗਜ ਖਪਾਈ
ਹਾਂ,
ਹੁਣ ਨਾ ਬੋਲੀ
ਕਰਦੇ ਨੂੰ।
ਚੱਲ
ਪਾਸੇ ਕਰ ਨਾ, ਬਾਰ ਬਾਰ ਨਹੀਂ।
ਲਾ ਇੱਕੋ ਹੀ ਕਹੀ, ਹੁਣ ਬਾਰ ਬਾਰ ਨਹੀਂ। ਬਸ
ਚੱਕ ਪੂਰੀ ਪੱਚੀ ਦੀ ਹੋ ਵੇਚਤੀ, ਚੱਕ ਲਾ ਮੱਥੇ ਨਾਲ।
ਨਹੀਂ, ਉਹ ਨਹੀਂ, ਨਹੀਂ, ਬਾਹਲਾ ਫਰਕ ਆ।
ਨਾ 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 ਨਾ
ਉਹ ਨਹੀਂ, ਉਹ ਨਹੀਂ,
ਚੱਲ ਜਾ ਪਰ
ਨਾ, ਹੁਣ ਵੇਚਤੀ
ਉਹ ਨਹੀਂ, ਨਹੀਂ,
ਬਾਬਰ ਇਹ ਤੂੰ ਆ ਹੁਣ, ਚੱਲ ਚੱਲ ਵੇ
ਵੇਚਤੀ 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 ਹੋ
ਨਹੀਂ,
ਹੁਣ ਤੂੰ ਆ ਜਾ ਇੱਧਰ,
ਗਈ।
ਨਹੀਂ,
ਇੱਧਰ ਆ ਬਈ, ਇੱਧਰ
ਪਰਾਂ ਚੱਲ, ਪਰਾਂ ਚੱਲ, ਪਰਾਂ ਚੱਲ।
ਉਹ ਨਹੀਂ, ਨਹੀਂ ਰਾਜੂ ਯਾਰ,
ਹੁਣ ਇਦੂ ਦੀ ਵਾਰੀ ਆ ਹੁਣ।
ਨਾ
ਕੋਈ ਨਹੀਂ
ਮੈਂ ਤਾਂ ਹੁਣ ਜਮਾ ਸਹੀ ਕਹਦਾ, ਜਮਾ ਸਿਰੇ ਕਹਿੰਦਾ।
ਨਾ, ਚੱਲੀਏ ਬਾਰੀ ਆ, ਹੁਣ ਨਹੀਂ ਮੱਥਾ ਮਾਰਨਾ। ਓਏ ਆ ਜਾ ਬਈ। ਨਾ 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 ਨਾ, ਅਗਲੇ ਤਾਂ ਨਹੀਂ ਵਡਵਾਉਣੇ ਯਾਰ, ਅਗਲੇ ਤਾਂ ਨਹੀਂ ਵਡਵਾਉਣੇ। ਜੋ ਰੱਬ ਵਰਗੇ ਬੰਦੇ ਨੇ ਯਾਰ, ਇਹ ਕੰਮ ਨਹੀਂ ਹੈਗਾ ਸਾਡੇ ਲਈ, ਸਾਡੇ ਲਈ ਵੀ ਨਹੀਂ ਹੈਗਾ ਇਹ ਕੰਮ।
ਉਹ ਮਿਲਦੇ ਆ ਤੈਨੂੰ।
ਰੋਟੀ ਲੈਣੀ ਆ ਕਹਿ ਕੇ ਲੈ।